ਇਹ ਛੋਟਾ ਵੀਰ ਹਿਮਾਂਸ਼ੂ ਗੋਇਲ ਮਲੋਟ ਤੋਂ, ਇਹ ਆਪਣੇ ਚੈਨਲ ਨਾਲ ਜੁੜਿਆ ਹੋਇਆ, ਆਪਣੇ ਸਫ਼ਰਾਂ ਨਾਲ ਜੁੜਿਆ ਹੋਇਆ। ਤੇ ਲੁਧਿਆਣੇ ਤੋਂ ਇਹ ਵੀਰ ਪਿੱਛੇ ਗੱਡੀ ਲਾ ਕੇ ਲੈ ਕੇ ਆ ਰਿਹਾ ਸੀਗਾ ਮੇਰੇ ਤੇ, ਔਰ ਮੈਂ ਹਨੇਰਾ ਹੋਣ ਤੋਂ ਡਰਦਾ ਕਾਫੀ ਖਿੱਚ ਕੇ ਜਾ ਰਿਹਾ ਸੀਗਾ, 100 ਤੋਂ ਵੀ ਉੱਪਰ ਜਾ ਰਿਹਾ ਸੀਗਾ। ਤੇ ਇਹਨੇ ਮੈਨੂੰ ਮੋਗੇ ਤੋਂ ਥੋੜ੍ਹਾ ਪਿੱਛੇ ਮੈਨੂੰ ਥੋੜ੍ਹਾ ਇਸ਼ਾਰਾ ਕੀਤਾ ਰੁਕਣ ਦਾ, ਤੇ ਫਿਰ ਮੈਂ ਰੁਕਿਆ ਤੇ ਗੱਲਬਾਤ ਹੋਈ। ਤੇ ਇਹ ਵੀਡੀਓ ਦੀ ਆਵਾਜ਼ ਨਹੀਂ ਆ ਰਹੀ, ਫਿਰ ਮੈਨੂੰ ਓਵਰ ਵੋਇਸ ਕਰਨੀ ਪੈ ਰਹੀ ਹੈ, ਕਿਉਂਕਿ ਮੈਂ ਵਲੌਗ ਦਾ ਵੈਸੇ ਐਂਡ ਆ ਜਿਹੜਾ ਉੱਥੇ ਹੀ ਕਰਤਾ ਸੀ ਆਪਾਂ ਚੰਡੀਗੜ੍ਹ ਤੋਂ ਪਿੱਛੇ ਹੀ, ਤੇ ਉਸ ਤੋਂ ਅੱਗੇ ਫਿਰ ਜਿਹੜੇ ਮਾਈਕ ਵਗੈਰਾ ਮੈਂ ਲਾਹ ਤੇ ਸੀਗੇ, ਤੇ ਤਾਂ ਕਰਕੇ ਵੀਡੀਓ ਤਾਂ ਬਣ ਗਈ ਤੇ ਮੈਨੂੰ ਖਿਆਲ ਨਹੀਂ ਰਿਹਾ ਲਾਉਣ ਦਾ, ਤੇ ਜਿਹੜਾ ਉਹ ਮਾਈਕ ਦਾ ਆਵਾਜ਼ ਨਹੀਂ ਆਈ ਸਾਰੀ ਸਾਡੀ ਗੱਲਬਾਤ ਦੀ। ਤੇ ਫੋਟੋ ਵਗੈਰਾ ਉਹਨੇ ਲਈ, ਫੋਨ ਦਾ ਫੋਨ ਨੰਬਰ ਆਦਾਨ ਪ੍ਰਦਾਨ ਹੋਏ। ਤੇ ਚਲੋ ਰਾਬਤੇ 'ਚ ਇੱਕ ਹੋਰ ਦੋਸਤ ਆ ਜਿਹੜਾ ਚਲੋ ਆਪਣੇ ਸਫ਼ਰਾਂ ਨਾਲ ਤਾਂ ਜੁੜਿਆ ਹੀ ਹੋਇਆ ਸੀਗਾ, ਹੁਣ ਬਾਏ ਫੋਨ ਵੀ ਆਪਣੇ ਨਾਲ ਇੱਕ ਦੂਜੇ ਨਾਲ ਗੱਲਬਾਤ ਹੁੰਦੀ ਰਹੂਗੀ। ਤੇ ਇਹ ਸੀ ਗੱਲਬਾਤ। ਇਹਦੀ ਵੀਡੀਓ ਮੈਂ ਤਾਂ ਹੀ ਪਹਿਲਾਂ ਹੀ ਇਸ ਸਫ਼ਰ ਦੇ ਸਭ ਤੋਂ ਪਹਿਲਾਂ ਹੀ ਪਾਤੀ ਆ, ਤਾਂ ਕਿਉਂਕਿ ਜਿਹੜਾ ਸਫ਼ਰ ਦਾ ਜਿਹੜਾ ਆਪਣਾ ਟੂਰ ਆਪਾਂ ਸਮਾਪਤ ਕਰਤਾ ਸੀ ਰਸਤੇ ਦੇ ਵਿੱਚ ਹੀ। ਤੇ ਇਹ ਹੁਣ ਆਪਣੀ ਵੀਡੀਓ ਜਿਹੜੀ ਜਦੋਂ ਆਪਾਂ ਚੱਲੇ ਸੀਗੇ ਆਪਣੇ ਕੈਂਪਟੀ ਫਾਲ ਵਾਲੀ ਵੀਡੀਓ ਤੁਸੀਂ ਪਿੱਛੇ ਦੇਖ ਹੀ ਲਈ ਆ। ਉਸ ਤੋਂ ਅੱਗੇ ਜਿਹੜੀ ਵੀਡੀਓ ਸਾਰਾ ਰਸਤਾ ਬੜਾ ਖੂਬਸੂਰਤ ਆ, ਤਾਂ ਕਰਕੇ ਵੀਡੀਓ ਪਾ ਰਿਹਾ। ਜਿਹੜਾ ਆਪਾਂ ਇੱਧਰ ਦੀ ਆਉਣੇ ਆ ਵਿਕਾਸ ਨਗਰ ਵੱਲ ਦੀ ਮਸੂਰੀ ਤੋਂ ਕੈਂਪਟੀ ਫਾਲ ਤੋਂ ਹੋ ਕੇ, ਤਾਂ ਉਹ ਬਹੁਤ ਜ਼ਿਆਦਾ ਖੂਬਸੂਰਤ ਸਫ਼ਰ ਆ। ਤੇ ਇਹ ਸਫ਼ਰ ਦਿਖਾਉਣ ਦੀ ਖਾਤਰ ਮੈਂ ਵੀਡੀਓ ਪਾ ਰਿਹਾ। ਜੇਕਰ ਆਪਾਂ ਉਹ ਵੀਡੀਓ ਦੇ ਨਾਲ ਪਾਉਂਦੇ ਸੀ, ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਸੀ। ਇਹ ਹੁਣ 20 ਕੁ ਮਿੰਟ ਦੀ ਵੀਡੀਓ ਦੇਖਿਆ ਜੇ ਜ਼ਰੂਰ ਐਂਡ ਤੱਕ, ਵੀਡੀਓ ਵਧੀਆ ਲੱਗੂਗੀ। ਔਰ ਬਸ ਸਾਰੇ ਰਸਤੇ ਦੇ ਉੱਤੇ ਬਹੁਤ ਸਾਰੇ ਝਰਨੇ ਵਗਦੇ ਆ ਤੇ ਆਪਾਂ ਯਮੁਨਾ ਨਦੀ ਦੇ ਨਾਲ ਨਾਲ ਸਫ਼ਰ ਕਰਦੇ ਹਾਂ ਇਸ ਪੂਰੇ ਰਸਤੇ ਤੇ। ਤੇ ਮਿਲਦੇ ਹਾਂ ਦੋਸਤੋ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤੁਸੀਂ ਵੀਡੀਓ ਦੇਖੋ, ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ। ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਦੋਸਤੋ ਆਪਾਂ ਹੁਣ ਚੱਲਦੇ ਹਾਂ ਵਿਕਾਸ ਨਗਰ ਪੌਂਟਾ ਸਾਹਿਬ ਵੱਲ ਨੂੰ। ਤੇ ਔਰ ਇਸ ਰਸਤੇ ਦੀ ਜਿਹੜੀ ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹ ਹੈਗਾ ਕਿ ਇਹ ਰਸਤਾ ਬੜਾ ਹੀ ਖੂਬਸੂਰਤ ਆ। ਇਹ ਤੋਂ ਪਹਿਲਾਂ ਮੈਂ ਇੱਕ ਦੋ ਵਾਰੀ ਇੱਥੇ ਸਫ਼ਰ ਕੀਤਾ, ਔਰ ਖਾਸ ਤੌਰ 'ਤੇ ਜਿਹੜੀਆਂ ਮਤਲਬ ਕਿ ਬਰਸਾਤਾਂ ਦੇ ਬਾਅਦ ਜਦੋਂ ਬਰਸਾਤਾਂ ਪੈ ਕੇ ਹਟਦੀਆਂ, ਉਦੋਂ ਇਹ ਰਸਤੇ ਦੀ ਖੂਬਸੂਰਤੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਪਹਾੜ ਹਰੇ ਭਰੇ ਹੋ ਜਾਂਦੇ ਆ ਤੇ ਬਹੁਤ ਸੋਹਣੀ ਗੱਲਬਾਤ ਹੋ ਜਾਂਦੀ ਹੈ। ਔਰ ਇਹਦੇ ਵਿੱਚ ਵੀ ਇੱਕ ਦੋ ਵੀਡੀਓ ਪਹਿਲੀਆਂ ਦੇ ਵਿੱਚ ਕੋਈ ਪ੍ਰੋਬਲਮ ਆਈ ਆ, ਮਾਈਕ ਦੇ ਵਿੱਚ ਆਵਾਜ਼ ਪ੍ਰੋਪਰ ਸਹੀ ਆਈ ਨਹੀਂ, ਤਾਂ ਕਰਕੇ ਇਹਦੇ 'ਤੇ ਮੈਂ ਓਵਰ ਵੋਇਸ ਕਰ ਰਿਹਾ। ਬਾਕੀ ਦੀ ਵੀਡੀਓ ਸਾਰੀ ਓਰੀਜਨਲ ਚੱਲੂਗੀ, ਸਿਰਫ ਇੱਕ ਦੋ ਵੀਡੀਓ 'ਤੇ ਆਪਣੀ ਜਿਹੜੀ ਓਵਰ ਵੋਇਸ ਆ। ਤੇ ਇਹ ਸਾਰਾ ਕੈਂਪਟੀ ਫਾਲ ਦਾ ਆਲਾ ਦੁਆਲਾ ਜਿਹੜਾ ਤੁਸੀਂ ਦੇਖ ਰਹੇ ਹੋ, ਆਲੇ ਦੁਆਲੇ ਦੁਕਾਨਾਂ ਦੁਕੂਨਾਂ ਬਣੀਆਂ ਹੋਈਆਂ ਤੇ ਸੋਹਣਾ ਮਾਹੌਲ ਹੁੰਦਾ, ਇੱਥੇ ਵੀ ਆਉਣਾ ਚਾਹੀਦਾ। ਤੇ ਆਪਾਂ ਹੁਣ ਦੇਖਦੇ ਹਾਂ ਅਗਲਾ ਮਾਹੌਲ। ਆਹ ਵੀ ਇੱਕ ਛੋਟਾ ਜਿਹਾ ਨਾਲਾ ਬਹੁਤ ਖੂਬਸੂਰਤ ਸੋਹਣਾ ਲੱਗਦਾ ਹੈ। ਇਹ ਪੁਲ ਦੇ ਥੱਲੇ ਆਪਾਂ ਨੂੰ ਦਿਸ ਰਿਹਾ, ਸਾਹਮਣੇ ਗੱਡੀ ਵੀ ਖੜ੍ਹੀ ਹੈ ਤੇ ਬਹੁਤ ਸੋਹਣੀ ਸਾਫ਼ ਸੁਥਰਾ ਪਾਣੀ ਹੈ ਜਿਹੜਾ ਡਿੱਗ ਰਿਹਾ। ਔਰ ਇੱਥੇ ਵੀ ਇਸ ਵੀਡੀਓ ਦੀ ਵੀ ਆਵਾਜ਼ ਨਹੀਂ ਆਈ ਸੀ, ਤਾਂ ਕਰਕੇ ਮੈਂ ਓਵਰ ਵੋਇਸ ਕਰ ਰਿਹਾ, ਪਰ ਇਹ ਵੀਡੀਓ ਮੈਥੋਂ ਸਕਿੱਪ ਨਹੀਂ ਹੋਈ, ਵੀ ਜ਼ਰੂਰੀ ਆ ਪਾਉਣੀ, ਕਿਉਂਕਿ ਇਸ ਤਰ੍ਹਾਂ ਦੀਆਂ ਖੂਬਸੂਰਤੀਆਂ ਸਾਰੇ ਰੋਡ 'ਤੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਔਰ ਪੂਰਾ ਰੋਡ ਹੀ ਬਹੁਤ ਖੂਬਸੂਰਤ ਆ।
ਬੜਕੋਟ ਯਮਨੋਤਰੀ, ਇਹ ਸਿੱਧਾ ਰਸਤਾ ਗਿਆ ਯਮਨੋਤਰੀ ਨੂੰ, ਬਰਕੋਟ ਨੂੰ। ਇੱਥੇ ਵੀ ਹੁਣ ਸੋਹਣਾ ਬਣ ਗਿਆ ਹੋਇਆ ਢਾਬਾ ਜਿਹਾ। ਪਹਿਲਾਂ ਕੋਈ ਢਾਬਾ ਢੁੱਬਾ ਹੈ ਨਹੀਂ ਸੀ ਇੱਥੇ ਰੋਡ ਤੇ। ਤੇ ਹੁਣ yamuna pul ਆਊਗਾ, yamuna pul ਨੂੰ ਕ੍ਰਾਸ ਕਰਕੇ ਆਪਾਂ ਦੂਜੇ ਪਾਸੇ ਚਲੇ ਜਾਵਾਂਗੇ ਯਮੁਨਾ ਨਦੀ ਦੇ। ਉਹ ਸਾਹਮਣੇ ਦਿਸ ਰਿਹਾ ਯਮੁਨਾ ਬ੍ਰਿਜ, ਤੇ ਯਮੁਨਾ ਦੇ ਵਿੱਚ ਪਾਣੀ ਵੀ ਕਾਫੀ ਆ, ਕਾਫੀ ਤੇਜ਼ ਵਹਾਅ ਇੱਥੇ ਯਮੁਨਾ ਨਦੀ ਦਾ। ਮੈਨੂੰ ਅੱਜ ਵੀ ਯਾਦ ਆ ਕਿ ਪੁਲ ਤੇ ਅਸੀਂ ਰੁਕੇ ਸੀਗੇ ਤੇ ਵਿਕਾਸ ਨਗਰ ਹੋਟਲ ਦੇ ਵਿੱਚ ਮੈਂ ਪੈਂਟ ਭੁੱਲ ਗਿਆ ਸੀ। ਉਸ ਪੈਂਟ ਦੇ ਨਾਲ ਮੇਰੀ ਆਖਰੀ ਫੋਟੋ ਆ yamuna pul ਦੀ ਹੈ। ਸ਼ਾਇਦ ਹਜੇ ਵੀ ਕਿਤੇ ਨਾ ਕਿਤੇ ਫੋਟੋ ਹੋਵੇ ਲੈਪਟਾਪ 'ਚ ਪਈ। ਆਹ ਬਣੇ ਹੋਇਆ ਢਾਬੇ ਢੁੱਬੇ ਯਮੁਨਾ ਬ੍ਰਿਜ ਤੇ। ਪਹਿਲਾਂ ਪਰਲੇ ਪਾਸੇ ਇੱਕ ਹੀ ਸੀ, ਹੁਣ ਤਾਂ ਇੱਕ ਆਹ ਵੀ ਬਣ ਗਿਆ। ਹਾਂ, ਕਿਆ ਬਾਤ ਹੈ, ਹੁਣ ਤਾਂ ਪੂਰੇ ਰੈਸਟੋਰੈਂਟ ਹੀ ਬਣ ਗਏ ਆ। ਰੁਕਦੇ ਆ ਇੱਥੇ। ਕਿੰਨਾ ਤੇਜ਼ ਵਹਾਅ ਯਮੁਨਾ ਨਦੀ ਦਾ। ਉਹ ਪਰਲੇ ਪਾਸੇ ਕਾਫੀ ਤਕੜਾ ਨਾਲਾ ਰਲਦਾ, ਸ਼ਾਇਦ ਇਹ ਕੈਂਪਟੀ ਫਾਲ ਵਾਲਾ ਹੀ ਹੋਵੇ, ਉੱਧਰ ਹੀ ਆਏ ਆਪਾਂ। ਤੇ ਉਹ ਜਿਹੜੇ ਉੱਚੇ ਥਾਂ ਤੋਂ ਇਹ ਨਾਲੇ ਡਿੱਗਦੇ ਆ, ਝਰਨੇ ਡਿੱਗਦੇ ਆ, ਉਹਦਾ ਪਾਣੀ ਇੱਕ ਨਾਲੀ ਰਾਹੀਂ ਪਾ ਕੇ ਉਹ ਸੱਜੇ ਪਾਸੇ ਮੈਨੂੰ ਲੱਗਦਾ ਉੱਥੇ ਚੱਕੀ ਲੱਗੀ ਹੋਊਗੀ ਪੱਕਾ ਜ਼ਰੂਰ ਹੀ। ਐਂ ਚੱਕੀਆਂ ਚੁੱਕੀਆਂ ਲਾ ਲੈਂਦੇ ਲੋਕ ਇੱਥੇ। ਖਾਣ ਪੀਣ ਨੂੰ ਤਾਂ ਹਜੇ ਕੁਛ ਵੀ ਜੀਅ ਨਹੀਂ ਕਰਦਾ ਗਾ। ਵੈਸੇ ਗੇੜਾ ਗੂੜਾ ਕੱਢ ਕੇ ਤੇ ਆਪਾਂ ਚੱਲਦੇ ਹਾਂ ਅੱਗੇ ਨੂੰ, ਫਿਰ ਅੱਗੇ ਜਾ ਕੇ ਰੁਕਾਂਗੇ। ਇਹ ਹੈ ਯਮੁਨਾ ਬ੍ਰਿਜ ਤੇ ਥੱਲੇ ਯਮੁਨਾ ਨਦੀ, ਪੂਰੀਆਂ ਸ਼ੂਕਾਂ ਪਾ ਰਹੀ ਹੈ ਯਮੁਨਾ ਨਦੀ। ਆਲੇ ਦੁਆਲੇ ਪਹਾੜਾਂ ਦਾ ਮਾਹੌਲ, ਮੌਸਮ ਸਾਫ਼ ਆ। ਹੁਣ ਥੋੜ੍ਹੀ ਦੇਰ ਤੱਕ ਬਸ ਆਪਾਂ ਠੰਡ ਤੋਂ ਥੋੜ੍ਹਾ ਗਰਮੀ ਵਾਲੇ ਪਾਸੇ ਨੂੰ ਹੋ ਜਾਂਗੇ। ਬੱਸ ਵੀ ਆ ਰਹੀ ਹੈ, ਇੱਧਰ ਨੂੰ ਜਾ ਰਹੀ ਹੈ। ਇਹ ਤੇ ਬੰਨ ਵੀ ਅੱਗੇ ਜਾ ਕੇ ਬਣਿਆ ਹੋਇਆ। ਆਲੇ ਦੁਆਲੇ ਦਾ ਮਾਹੌਲ ਬਹੁਤ ਖੂਬਸੂਰਤ ਹੈ। ਲਓ ਜੀ, ਇਹ ਸੀਗਾ ਜੀ yamuna pul ਦਾ ਝਾਕਾ ਵਾਕਾ। ਹੁਣ ਅੱਗੇ ਇੱਕ ਝਰਨਾ ਵੀ ਆਊਗਾ ਕਾਫੀ ਵੱਡਾ। ਹੁਣ ਮੈਨੂੰ ਲੱਗਦਾ ਇਹਦੇ ਅੱਗੇ ਪੈਟਰੋਲ ਪੰਪ ਹੈ ਨਹੀਂ ਆ, ਲੋਕ ਪਾਈ ਜਾਂਦੇ ਆ ਬੋਤਲਾਂ ਨਾਲ ਪੈਟਰੋਲ ਵਗੈਰਾ। ਕੈਂਪਟੀ ਫਾਲ ਤੋਂ ਪਿੱਛੇ 2 ਕਿਲੋਮੀਟਰ ਪਿੱਛੇ ਹੈਗਾ ਮਸੂਰੀ ਵਾਲੇ ਪਾਸੇ ਨੂੰ ਪੰਪ, ਪਰ ਉਦੋਂ ਗਾਂਹ ਮੈਨੂੰ ਲੱਗਦਾ ਵਿਕਾਸ ਨਗਰ ਤੱਕ ਪੰਪ ਨਹੀਂ ਹੈਗਾ। ਜੇ ਕੋਈ ਇੱਧਰ ਆਉਂਦਾ ਤਾਂ 40-50 ਕਿਲੋਮੀਟਰ ਦਾ ਜਿਹੜਾ ਤੇਲ ਆ ਉਹ ਲੈ ਕੇ ਚੱਲੇ ਨਾਲ, ਜੇ ਟੈਂਕੀ 'ਚ ਹੈਗਾ। ਇੱਥੋਂ ਹੁਣ ਵਿਕਾਸ ਨਗਰ ਹੈਗਾ 40-42 ਕਿਲੋਮੀਟਰ ਤੇ ਪਾਉਂਟਾ ਸਾਹਿਬ ਰਹਿ ਗਿਆ 57 ਕਿਲੋਮੀਟਰ। ਵਿਕਾਸ ਨਗਰ ਤੱਕ ਇਹ ਸੜਕ ਜਾਊਗੀ ਐਂ ਸਿੰਗਲ, ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਵੱਡਾ ਰੋਡ ਬਣ ਜਾਂਦਾ। ਹੁਣ ਆਪਾਂ ਕੁਛ ਦੇਰ ਯਮੁਨਾ ਨਦੀ ਦੇ ਨਾਲ ਨਾਲ ਸਫ਼ਰ ਕਰਾਂਗੇ।
ਵਾਹ, ਜਮੁਨਾ ਨਦੀ ਦਾ ਸੋਹਣਾ ਵਿਊ ਬਣਦਾ ਇੱਥੇ, ਕਿਵੇਂ ਚੰਦ ਟਾਈਪ ਬਣਾਉਂਦੀ ਹੈ ਇਹ। ਇੱਥੇ ਤਾਂ ਫੋਟੋ ਖਿੱਚਣੀ ਬਣਦੀ ਆ। ਇੱਕ ਹੋਰ ਝਰਨਾ ਸ਼ਾਇਦ ਆਊਗਾ, ਵੱਡਾ ਝਰਨਾ ਇੱਕ, ਬਾਕੀ ਪਤਾ ਨਹੀਂਗਾ, ਸਥਿਤੀ ਬਦਲਦੀ ਰਹਿੰਦੀ ਹੈ ਹਮੇਸ਼ਾ ਹੀ ਸਾਰੇ ਕਾਸੇ ਦੀ ਝਰਨੇ। ਪਰ ਜਦੋਂ ਅਸੀਂ ਅੱਜ ਤੋਂ 7-8 ਸਾਲ ਪਹਿਲਾਂ ਆਏ ਸੀਗੇ, ਉਦੋਂ ਮੈਨੂੰ ਯਾਦ ਆ ਕਿ ਝਰਨਾ ਆਇਆ ਸੀ ਬਹੁਤ ਵੱਡਾ। ਇਹ ਮੈਨੂੰ ਲੱਗਦਾ 15-16 ਦੀ ਗੱਲ ਆ ਕਿਤੇ। ਆਹਾ ਹਾ, ਕਿਆ ਬਾਤ ਹੈ, ਆ ਗਿਆ ਵੀ ਆ ਗਿਆ। ਜਿਹੜੇ ਝਰਨੇ ਨੂੰ ਯਾਦ ਕਰਦੇ ਸੀ, ਆ ਗਿਆ। ਉਦੋਂ ਇੱਥੇ ਕੋਈ ਦੁਕਾਨ ਨਹੀਂ ਸੀ ਹੈਗੀ, ਹੁਣ ਮੈਨੂੰ ਲੱਗਦਾ ਇੱਕ ਦੁਕਾਨ ਵੀ ਬਣ ਗਈ ਹੋਈ ਹੈ। ਇਹ ਝਰਨਾ ਕਿਹੜਾ ਕੈਂਪਟੀ ਫਾਲ ਤੋਂ ਘੱਟ ਆ। ਵਾਹ, ਕਿਆ ਖੂਬਸੂਰਤ ਗੱਲਬਾਤ ਆ। ਇੱਥੇ ਅਸੀਂ ਨਹਾਤੇ ਸੀ, ਮੈਨੂੰ ਯਾਦ ਆ, ਇੱਥੇ ਲਾਹ ਕੇ ਕੱਪੜੇ ਕੁੱਪੜੇ ਹੀ ਵੜ ਗਏ ਸੀ ਥੱਲੇ ਇਹਦੇ। ਉਦੋਂ ਕੈਂਪਟੀ ਫਾਲ ਤੇ ਵੀ ਨਹਾਤੇ ਸੀਗੇ। ਕਿੰਨੀ ਉਚਾਈ ਤੋਂ ਡਿੱਗਦਾ। ਉਦੋਂ ਵੀ ਇੰਨਾ ਹੀ ਵਗਦਾ ਸੀ ਭਰਪੂਰ। ਮੈਨੂੰ ਲੱਗਦਾ ਆਹੀ ਰੁੱਤ ਜੀ ਸੀਗੀ, ਅਗਸਤ ਸਤੰਬਰ ਦਾ, ਸਤੰਬਰ ਕੁ ਦਾ ਹੀ ਮਹੀਨਾ ਸੀ ਜਦੋਂ ਆਏ ਸੀਗੇ। ਤੇ ਇਹਨਾਂ ਦਿਨਾਂ 'ਚ ਝਰਨੇ ਝੁਰਨੇ ਬਹੁਤ ਜੋਬਨ ਤੇ ਹੀ ਹੁੰਦੇ ਆ। ਆ ਸਾਹਮਣੇ ਹੁਣ ਬਣਿਆ, ਉਦੋਂ ਹੈ ਨਹੀਂ ਸੀਗਾ ਇੱਥੇ ਕੋਈ ਵੀ ਢਾਬਾ। ਹੁਣ ਚਾਹ ਪਾਣੀ ਲਈ ਜੇ ਕਿਸੇ ਨੇ ਇੱਥੇ ਰੁਕਣਾ ਹੋਵੇ ਤੇ ਰੁਕ ਵੀ ਸਕਦਾ। ਆਹਾ ਹਾ, ਭਿੱਜ ਗਏ। ਇੱਥੋਂ ਵੀ ਥੱਲੇ ਬਣ ਰਿਹਾ ਯਮੁਨਾ ਨਦੀ ਦਾ ਸੋਹਣਾ ਝਾਕਾ, ਵੈਂਗੋ ਲਾਵੇਂ ਖਾਂਦੀ ਯਮੁਨਾ ਨਦੀ, ਦੋਨੇ ਪਾਸੇ ਉੱਚੀਆਂ ਪਹਾੜੀਆਂ, ਨਾਲ ਛੋਟੇ ਛੋਟੇ ਪਿੰਡ, ਖੇਤੀ ਤੇ ਇੱਧਰ ਉੱਚਾ ਵਗਦਾ ਝਰਨਾ, ਇਹ ਥੱਲੇ ਜਾ ਕੇ ਯਮੁਨਾ ਨਦੀ 'ਚ ਜਾ ਰਲਦਾ। ਇੱਥੇ ਇੱਕ ਫੋਟੋ ਖਿੱਚਦੇ ਆ, ਸੋਹਣੀ ਗੱਲਬਾਤ ਬਣੂਗੀ। ਆਹ ਉੱਪਰੋਂ ਛੋਟਾ ਜਿਹਾ ਝਰਨਾ ਇੱਕ ਹੋਰ ਵਗ ਰਿਹਾ, ਦੋ ਵਗ ਰਿਹਾ ਛੋਟੇ ਛੋਟੇ। ਇਹ ਕੁਛ ਲੱਭ ਰਹੇ ਜਵਾਨ ਇਹਦੇ ਵਿੱਚੋਂ। ਇਹ ਉੱਪਰੋਂ ਕੁਛ ਆਉਂਦਾ, ਵਿੱਚੋਂ ਲੱਭਦੇ ਆ ਕੁਛ ਇਹ। ਉਹ ਸਾਰੇ ਲੱਗੇ ਹੋਏ ਆ ਡੰਡੇ ਡੁੰਡੇ ਲੈ ਕੇ। ਆਇਆ ਪੱਥਰ ਜਿਹਾ ਵੀ ਫਰੋਲ ਰਿਹਾ ਕੁਛ।
ਇਹ ਸਾਰੇ ਜਾ ਕੇ ਝਰਨੇ ਆ ਨਿੱਕੇ ਮੋਟੇ ਯਮੁਨਾ ਨਦੀ 'ਚ ਰਲਦੇ ਆ। ਵਾਹ ਜੀ ਵਾਹ, ਅੱਜ ਦਾ ਦਿਨ ਤਾਂ ਪੂਰਾ ਹੀ ਸਫਲ ਹੋ ਗਿਆ। ਇਹ ਵੀ ਕਾਫੀ ਤਕੜਾ ਝਰਨਾ ਵਗ ਰਿਹਾ, ਪਰ ਇਹਦੀ ਪਾਣੀ ਬੰਦ, ਉਧਰ ਦੀ ਵੀ ਆਉਂਦਾ ਹੋਊਗਾ ਪਾਣੀ ਜਦੋਂ ਕਿਤੇ ਜ਼ਿਆਦਾ ਹੋ ਜਾਂਦਾ ਉਹ। ਜੈ ਗੁਰਦੇਵ। ਸੋਹਣਾ ਸਫ਼ਰ ਆ ਇਸ ਰੋਡ ਦਾ। ਮਸੂਰੀ ਤੋਂ ਪਾਉਂਟਾ ਸਾਹਿਬ ਵਾਇਆ ਵਿਕਾਸ ਨਗਰ, Kempty fall ਤੋਂ ਸਿੱਧੇ ਹੀ ਬੱਸ ਲੰਘਿਆ ਹੋਵੇ ਇੱਧਰ ਨੂੰ। ਆਹ ਸੜਕ ਸੁੜਕ ਰੁੜ ਜਾਂਦੀ ਇਹਨਾਂ ਝਰਨਿਆਂ ਕਰਕੇ ਕਈ ਵਾਰੀ। ਦੋ ਗੱਡੀਆਂ ਮਸਾਂ ਹੀ ਕ੍ਰਾਸ ਹੋ ਰਹੀਆਂ, ਟਰੱਕ ਖੜਾ। ਇੱਥੋਂ ਯਮੁਨਾ ਨਦੀ ਥੋੜ੍ਹਾ ਜਿਹਾ ਪਲੇਨ ਏਰੀਏ 'ਚ ਹੋ ਗਿਆ, ਥੋੜ੍ਹਾ ਵਹਾਅ ਜਿਹੜਾ ਤੇਜ਼ ਸੀਗਾ ਪਿੱਛੇ ਉਹ ਥੋੜ੍ਹਾ ਜਿਹਾ ਘੱਟ ਗਿਆ, ਸਲੋਅ ਹੋ ਗਿਆ, ਪੱਧਰ ਪੱਧਰ ਵਗ ਰਹੀ ਇੱਥੋਂ ਹੁਣ। ਉਧਰ ਯਮੁਨਾ ਨਦੀ ਦੇ ਦੂਜੇ ਪਾਸੇ ਵੀ ਦੇਖੋ ਕਿੱਡਾ ਵੱਡਾ ਝਰਨਾ ਵਗ ਰਿਹਾ। ਇੱਥੇ ਕਿਤੇ ਐਂ ਲੱਗਦਾ ਜਿਵੇਂ ਪਾਣੀ ਖੜਾ ਹੁੰਦਾ, ਮੈਨੂੰ ਲੱਗਦਾ dam ਨੇੜੇ ਆਉਣ ਵਾਲਾ, ਅਗਲੇ ਪਾਸੇ ਬੰਨ ਨੇੜੇ ਆਉਣ ਵਾਲਾ, ਤਾਂ ਪਾਣੀ ਖੜਾ ਖੜਾ ਜਿਹਾ ਪ੍ਰਤੀਤ ਹੁੰਦਾ ਇੱਥੇ। ਝਰਨਾ ਬਹੁਤ ਸੋਹਣਾ ਵਗ ਰਿਹਾ ਵੀ, ਜਿਵੇਂ ਦੁੱਧ ਦੀ ਧਾਰ ਵਹਿ ਰਹੀ ਹੁੰਦੀ ਨਾ, ਐਂ ਆ ਚਿੱਟਾ ਚਿੱਟਾ। ਤੇ ਅੱਗੇ ਮੈਨੂੰ ਲੱਗਦਾ ਬੰਨ ਨੇੜੇ ਆ ਗਿਆ dam, ਤਾਂ ਕਰਕੇ ਝੀਲ ਬਣ ਰਹੀ ਹੈ ਇੱਥੇ ਯਮੁਨਾ ਨਦੀ ਦੀ। ਇੱਥੋਂ ਸ਼ਾਇਦ ਲੱਗਦਾ ਕਿ ਆਪਾਂ ਫਿਰ ਰੋਡ ਕ੍ਰਾਸ ਕਰਕੇ ਦੂਜੇ ਪਾਸੇ ਜਾਵਾਂਗੇ ਯਮੁਨਾ ਨਦੀ ਦੇ। ਇਹਦਾ ਬੈਠ ਕੇ ਨਕਸ਼ਾ ਦੇਖਾਂਗੇ ਜਿੱਥੇ ਕਿਤੇ ਬੈਠੇ। ਟਾਈਮ 10:15 ਦਾ ਹੋ ਗਿਆ, 12 ਕੁ ਵਜੇ ਰੁਕਾਂਗੇ ਕਿਤੇ, ਫਿਰ ਚਾਹ ਪਾਣੀ ਪੀਵਾਂਗੇ, ਰੋਟੀ ਰਾਟੀ ਖਾਵਾਂਗੇ। ਹਜੇ ਤਾਂ ਜਿਹੜਾ ਸਵੇਰ ਵਾਲਾ ਇੱਕ ਪਰੌਠਾ ਖਾਧਾ ਉਹੀ ਚੱਲੀ ਜਾਂਦਾ। ਹਾਂ, ਦੇਹਰਾਦੂਨ ਕਾਲਸੀ, ਇੱਥੋਂ ਸੜਕਾਂ ਦੋ ਹੋ ਗਈਆਂ ਤੇ ਪੁੱਛਣਾ ਪੈਣਾ। ਦੇਹਰਾਦੂਨ ਚੰਡੀਗੜ੍ਹ ਇੱਧਰ ਆ, ਦਿੱਲੀ ਸਹਾਰਨਪੁਰ, ਇਹੀ ਹੋਊਗਾ ਛੋਟਾ ਰੋਡ ਉੱਧਰ ਨੂੰ ਤਾਂ ਜਾਂਦਾ ਹੋਵੇ। ਹੁਣ ਤਾਂ ਯਾਰ ਬਹੁਤ ਢਾਬੇ ਢੁੱਬੇ ਬਣ ਗਏ ਆ। ਜੁੱਡੋ ਪਰ ਚੰਡੀਗੜ੍ਹ ਦਾ ਬੋਰਡ ਲੱਗਾ ਹੋਇਆ ਇੱਧਰ ਨੂੰ, ਇਹੀ ਹੋਊਗਾ, ਪਰ ਫਿਰ ਵੀ ਕਨਫਰਮ ਕਰ ਲੈਣਾ ਕੋਈ ਮਾੜੀ ਗੱਲ ਨਹੀਂ ਹੁੰਦੀ। ਸਾਹਮਣੇ ਆਪਾਂ ਫਿਰ ਹੁਣ ਨਦੀ ਦੇ ਦੂਜੇ ਪਾਸੇ, ਤੇ ਸਾਹਮਣੇ ਬਣਿਆ ਹੋਇਆ dam ਤੇ ਪਾਣੀ ਡਿੱਗ ਰਿਹਾ ਕਾਫੀ ਜ਼ਿਆਦਾ। ਆਹ ਦੇਖੋ, ਦਰ ਖੁੱਲ੍ਹੇ ਹੋਏ, ਓਵਰਫਲੋ ਖੁੱਲ੍ਹਿਆ ਹੋਇਆ।
ਲਓ ਜੀ, ਆਪਾਂ ਆ ਗਏ ਹੁਣ ਨਦੀ ਦੇ ਦੂਜੇ ਪਾਸੇ ਤੇ ਵਿਕਾਸ ਨਗਰ ਰਹਿ ਗਿਆ ਇੱਥੋਂ 28 ਕਿਲੋਮੀਟਰ। ਤੋਮਰ ਰੈਸਟੋਰੈਂਟ, ਜੂਡੋ, ਇਹ ਜਗ੍ਹਾ ਹੈਗੀ ਆ ਜੂਡੋ। ਤੇ ਇੱਥੇ ਕਾਫੀ ਸਾਰੇ ਢਾਬੇ ਢੁੱਬੇ ਬਣੇ ਹੋਏ ਆ, ਸ਼ਾਇਦ ਹੋਮ ਸਟੇ ਵਗੈਰਾ ਵੀ ਹੋਣ। ਰੋਡ ਵੀ ਡਬਲ ਹੋ ਗਿਆ, ਵੇਖੋ ਕਿੱਥੋਂ ਕੁ ਤੱਕ ਚੱਲਦਾ। ਇੱਥੋਂ ਪਹਾੜ ਪੂੜ ਖਿਸਕਿਆ ਇੱਥੋਂ ਵੀ। ਲਓ ਜੀ, ਇੱਕ ਛੋਟਾ ਜਿਹਾ ਝਰਨਾ ਆਹ ਵਗ ਰਿਹਾ, ਉਹ ਪਰਲੇ ਪਾਸੇ ਵੀ ਡਿੱਗਣ ਡਿਆ, ਉਹ ਉੱਪਰੋਂ ਡਿੱਗਣ ਡਿਆ, ਉਹ ਥੱਲੇ ਇੱਕ ਡਿੱਗਣ ਡਿਆ। ਵਾਹ ਕਿਆ ਕੋ ਉੱਪਰੋਂ ਆਉਣ ਡਿਆ, ਕਿੱਧਰੋਂ ਆਉਣ ਡਿਆ, ਕੈਮਰੇ 'ਚ ਆਉਂਦੇ ਨਹੀਂ, ਦੂਰ ਆ ਥੋੜ੍ਹੇ ਜਿਹੇ। ਝਰਨੇ ਹੀ ਝਰਨੇ ਆ ਇੱਥੇ। ਕਿਤੇ ਮੈਨੂੰ ਇੱਕ ਹੋਰ ਦਿਸਿਆ ਸੀ ਝਰਨਾ, ਇੱਕ ਆਹ ਦੇਖੋ, ਆਹ ਵੀ ਝਰਨਾ। ਮੰਨ ਲਾ ਕਿ ਸੜਕ ਨੂੰ ਆਪਾਂ ਝਰਨਿਆਂ ਦੀ ਸੜਕ ਕਹਿ ਸਕਦੇ ਹਾਂ। ਵਾਹ, ਕਿਆ ਸੋਹਣੀ ਗੱਲਬਾਤ ਆ ਯਾਰ। ਇੱਧਰ ਉੱਪਰੋਂ ਆ ਰਿਹਾ, ਇਹ ਉਹੀ ਝਰਨੇ ਜਿਹੜੇ ਆਪਾਂ ਉੱਤੋਂ ਦੇਖਦੇ ਆਏ ਆ, ਉਹੀ ਝਰਨੇ ਹੌਲੀ ਹੌਲੀ ਥੱਲੇ ਥੱਲੇ ਸੜਕਾਂ ਨੂੰ ਕ੍ਰਾਸ ਕਰ ਰਹੇ ਆ। ਓਏ, ਕਾਫੀ ਸੋਹਣੀ ਗੱਲਬਾਤ ਆ ਵੀ ਇਹ ਰੋਡ ਤੇ। ਲਓ ਲਓ, ਇੱਧਰੋਂ ਵੀ ਇੱਕ ਨਾਲਾ ਡਿੱਗ ਰਿਹਾ, ਇਹਨੂੰ ਖੱਡ ਬੋਲ ਦਿੰਦੇ, ਖੱਡ। ਤੇ ਬੁਲਾ ਕੇ ਲੰਘੇ ਆ। Yamuna view hotel and restaurant, ਇੱਥੇ ਰੁਕਦੇ ਆਪਾਂ। ਇੱਥੋਂ ਬਣਦਾ ਯਮੁਨਾ ਦਾ ਵਿਊ। ਇੱਥੇ 2 ਮਿੰਟ ਰੁਕ ਕੇ ਚਾਹ ਪਾਣੀ ਪੀਂਦੇ ਹਾਂ ਤੇ ਫਿਰ ਚੱਲਾਂਗੇ ਅੱਗੇ। ਇਹੋ ਜਿਹੀ ਜਗ੍ਹਾ ਲੱਭਦਾ ਸੀ ਮੈਂ ਰੁਕਣ ਲਈ, ਆ ਕੇ ਜਿੱਥੇ ਸੋਹਣਾ ਵਿਊ ਬਣੇ ਤੇ ਨਾਲੇ ਚਾਹ ਪਾਣੀ ਪੀ ਲਈਏ। ਵੈਸੇ ਲੋੜ ਤਾਂ ਹੈ ਨਹੀਂ ਸੀ ਏਡੀ, ਪਰੌਠਾ ਖਾਧਾ ਸੀ, ਚਾਹ ਪੀਤੀ ਸੀ, ਚਲੋ ਇੱਕ ਰੁਕਣ ਦਾ ਬਹਾਨਾ ਬਣ ਗਿਆ ਤੇ ਸੋਹਣਾ ਵਿਊ ਬਣਦਾ ਆ। ਥੱਲੇ ਵੀ ਇੱਕ ਖੱਡ ਵਗਦੀ ਹੈ, ਇਹਦਾ ਜਿਵੇਂ ਰੱਖ ਦੋ, ਯਹਾਂ ਪੇ ਰੱਖ ਦੋ, ਕੋਈ ਬਾਤ ਨਹੀਂ। ਇਹਦਾ ਪਾਣੀ ਗੰਧਲਿਆ।
ਲਓ ਜੀ, ਆਪਾਂ ਪੀ ਲਈ ਇੱਥੋਂ ਚਾਹ ਤੇ ਨਾਲ ਖਾ ਲਿਆ ਇੱਕ ਬ੍ਰੈਡ। ਵਧੀਆ ਕੰਮ ਉਹਨਾਂ ਨੇ ਇਹ ਕੀਤਾ ਕਿ ਦੁਬਾਰਾ ਉਹਨੂੰ ਤਲਿਆ ਨਹੀਂ ਤੇ ਤਵੇ ਤੇ ਗਰਮ ਕਰਤਾ, ਨਹੀਂ ਤੇ ਤੇਲ ਖਿੱਚ ਜਾਂਦਾ। ਤੇ ਹੁਣ ਆਪਣਾ ਫਿਰ ਕਾਲਜਾ ਜਿਹਾ ਧਾਫੜਿਆ ਗਿਆ। ਹੁਣ ਸਿੱਧਾ ਪਾਉਂਟਾ ਸਾਹਿਬ ਹੀ ਰੁਕਾਂਗੇ ਜਾ ਕੇ, ਸ਼ਾਇਦ ਪਾਉਂਟਾ ਸਾਹਿਬ ਤੋਂ ਵੀ ਅੱਗੇ ਲੰਘ ਜਾਈਏ। ਪਾਉਂਟਾ ਸਾਹਿਬ ਇੱਥੋਂ 32 ਕਿਲੋਮੀਟਰ ਰਹਿ ਗਿਆ। ਆਹ ਸਾਰਾ ਸਾਗਵਾਨ ਦਾ ਜੰਗਲ ਆ। ਸੜਕ ਬਹੁਤ ਸੋਹਣੀ ਹੈ, ਚੌੜੀ ਵੀ ਆ ਤੇ ਦੋਨੇ ਪਾਸੇ ਸਾਗਵਾਨ ਦਾ ਜੰਗਲ ਜਿਹੜਾ ਇਹਦੀ ਖੂਬਸੂਰਤੀ ਨੂੰ ਹੋਰ ਵਧਾ ਰਿਹਾ। ਕਿਆ ਬਾਤ ਹੈ, ਕਿਆ ਸੋਹਣੀ ਗੱਲਬਾਤ ਹੈ ਯਾਰ, ਓਏ ਹੋਏ, ਐਂਡ ਹੀ ਹੈ, ਵਾਹ। ਆਹ ਸ਼ਹਿਰ ਆ ਜੀ ਵਿਕਾਸ ਨਗਰ, ਕਾਫੀ ਵੱਡਾ ਸ਼ਹਿਰ ਆ। ਇਹਨੂੰ ਕੱਟੀਏ ਯਾਰ ਅੱਗੇ। ਲਓ ਜੀ, ਇਹ ਹੋਰ ਰੋਡ ਤੋਂ ਆਪਾਂ ਐਂਟਰ ਕਰਨ ਲੱਗੇ ਆ। ਉਵੇਂ ਆਪਾਂ ਉਹ ਪਰਲੇ ਪਾਸੇ ਦੀ ਐਂਟਰ ਕਰਦੇ ਹੁੰਦੇ ਆ, ਉਹ ਸਾਹਮਣੇ ਬੰਨ ਬਣਿਆ ਹੋਇਆ dam. ਤੇ ਇੱਥੋਂ ਆਪਾਂ ਹੁਣ ਹਿਮਾਚਲ ਚ ਐਂਟਰ ਹੋ ਜਾਣਾ, ਉੱਤਰਾਖੰਡ ਛੱਡ ਦੇਣਾ। ਵਣ ਆਰਕਸ਼ਣ ਕ੍ਰਿਸ਼ਨ ਕੇਂਦਰ ਰਾਮਪੁਰ ਮੰਡੀ। ਉਹ ਨਹਿਰ ਕੱਢੀ ਇਹ ਤਾਂ ਸੋਹਣੀ ਗੱਲਬਾਤ ਆ। ਲਓ ਜੀ, ਲਗਭਗ ਇੱਥੋਂ ਤੱਕ ਹੀ ਇਹ ਰਸਤਾ ਸਾਰਾ ਅਲੱਗ ਹੀ ਆਉਂਦਾ ਤੇ ਰਸਤਾ ਪੂਰਾ ਹੀ ਖੂਬਸੂਰਤ ਆ, ਸਫ਼ਰ ਕਰਨ ਵਾਲਾ, ਸਫ਼ਰ ਪ੍ਰੇਮੀਆਂ ਲਈ ਰਸਤਾ ਬਣਿਆ ਹੋਇਆ ਇਹ ਪਾਉਂਟਾ ਸਾਹਿਬ ਤੋਂ ਮਸੂਰੀ ਵਾਇਆ ਵਿਕਾਸ ਨਗਰ। ਤੇ ਉਹ ਸਾਹਮਣੇ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ, ਇੱਥੇ ਆਪਾਂ ਬਹੁਤ ਵਾਰ ਆਏ ਆ ਗੁਰਦੁਆਰਾ ਸਾਹਿਬ, ਦੋ ਤਿੰਨ ਵਾਰਾਂ ਦੀਆਂ ਤਾਂ ਮੈਨੂੰ ਲੱਗਦਾ ਵੀਡੀਓ ਵੀ ਹੋਣਗੀਆਂ ਇਹਦੀਆਂ ਆਪਣੇ ਚੈਨਲ ਤੇ। ਤੇ ਉਸ ਤੋਂ ਇਲਾਵਾ ਉਦੋਂ ਪਹਿਲਾਂ ਵੀ ਮੈਂ ਆਇਆ ਹੋਇਆ। ਸਵੇਰ ਵਾਲਾ ਇੱਕ ਪਰੌਠਾ ਤੇ ਇੱਕ ਬ੍ਰੈਡ ਖਾਧਾ ਰਾਹ ਦੇ ਵਿੱਚ, ਉਹਨਾਂ ਨਾਲ ਹੀ ਹਜੇ ਭੁੱਖ ਨਹੀਂ ਲੱਗੀ ਚੰਗੀ, ਕਰਾਰੀ ਜਿਹੀ ਰੋਟੀ ਖਾਧੀ ਜਾਵੇ। 2-3 ਵਜੇ ਭੁੱਖ ਲੱਗੂਗੀ, ਉਦੋਂ ਖਾਵਾਂਗੇ ਰੋਟੀ। ਔਰ ਇਹਨੂੰ ਬੋਲਦੇ ਆ ਸਕੇਤ ਖੱਡ। ਤੇ ਮੌਸਮ ਬੱਦਲਵਾਲੀ ਵਾਲਾ ਹੋ ਗਿਆ, ਮੀਂਹ ਵੀ ਆ ਸਕਦਾ।
ਲਓ ਜੀ, ਇਹ ਆ ਜੀ ਕਾਲਾ ਅੰਬ। ਕਾਲਾ ਅੰਬ ਤੋਂ ਆਪਾਂ ਹਰਿਆਣੇ 'ਚ ਐਂਟਰ ਹੋ ਗਏ ਹੁਣ। ਇਹ ਹਰਿਆਣੇ ਦਾ ਸ਼ਹਿਰ ਆ ਕਾਲਾ ਅੰਬ। ਇਹ ਅੱਧਾ ਕੁ ਹਿਮਾਚਲ 'ਚ ਕਹਿ ਸਕਦੇ ਹਾਂ ਤੇ ਅੱਧਾ ਕੁ ਹਰਿਆਣੇ 'ਚ ਕਹਿ ਸਕਦੇ ਹਾਂ, ਬਾਰਡਰ ਜਿਹੇ ਤੇ ਆ। ਰਿਕਾਰਡ ਤੋੜਿਆ ਬੰਦਿਆਂ ਨੇ, ਪੰਜ ਜਾਣੇ ਬੈਠੇ ਆ, ਪੰਜ ਜਾਣੇ ਮੋਟਰਸਾਈਕਲ, 5 ਸੀਟਰ ਗੱਡੀ ਬਣਾਈ ਜਾਂਦੇ ਆ। ਲਓ ਜੀ, ਇਹ ਜੀ ਕਾਕਾ ਵੈਸ਼ਨੂ ਢਾਬਾ। ਇੱਥੇ ਹੁਣ ਆਪਾਂ ਕਰਦੇ ਹਾਂ ਲੰਚ, ਥੋੜ੍ਹੀ ਦੇਰ ਰੈਸਟ ਵੀ ਕਰਦੇ ਹਾਂ ਕਿਉਂਕਿ ਕਾਫੀ ਟਾਈਮ ਹੋ ਗਿਆ, ਥੋੜ੍ਹਾ ਹੀ ਰੁਕੇ ਆਪਾਂ, ਸਿਰਫ ਇੱਕ ਜਗ੍ਹਾ ਚਾਹ ਪੀਤੀ ਆ। ਲਓ ਜੀ ਪਿਆਰਿਓ, ਰੋਟੀ ਆ ਗਈ ਆਪਣੀ। ਹਾਂ ਜੱਗੇ, ਲਓ ਜੀ, ਫੋਨ ਆਇਆ ਸੀ, ਕੱਟਿਆ ਗਿਆ। ਮਸ਼ਰੂਮ ਮਸਾਲਾ ਤੇ ਤੰਦੂਰੀ ਰੋਟੀਆਂ। ਆਹ ਹੋਟਲਾਂ ਦੇ ਵਿੱਚ ਯਾਰ ਹਾਫ ਦਾ ਆਪਸ਼ਨ ਨਹੀਂ ਹੁੰਦਾ ਯਾਰ। ਮੈਂ ਇਹਨਾਂ ਦਾ ਇੱਕ ਹੋਰ ਚੀਜ਼ ਨਹੀਂ ਦੇਖੀ, ਕਈ ਵਾਰੀ ਉਹ ਹੁੰਦਾ ਥਾਲੀ ਦਾ ਆਪਸ਼ਨ ਹੁੰਦਾ, ਮੈਂ ਦੇਖਿਆ ਨਹੀਂ। ਥਾਲੀ ਵਾਲਾ ਆਪਸ਼ਨ ਵਧੀਆ ਹੁੰਦਾ, ਉਹ 'ਚ ਵੈਰਾਈਟੀ ਆ ਜਾਂਦੀ ਨਾਲੇ ਤਾਂ, ਅਤੇ ਕਾਫੀ ਹੁੰਦੀ ਇੱਕ ਬੰਦੇ ਨੂੰ ਵੈਸੇ। ਦੋ ਤਿੰਨ ਰੋਟੀਆਂ ਹੁੰਦੀਆਂ। ਇਹ ਚੀਜ਼ਾਂ ਰਾਜਸਥਾਨ 'ਚ ਬਹੁਤ ਜ਼ਿਆਦਾ, ਰਾਜਸਥਾਨ ਤਕਰੀਬਨ ਹਰ ਇੱਕ ਢਾਬੇ 'ਤੇ ਤੁਹਾਨੂੰ ਥਾਲੀ ਮਿਲੂਗੀ ਮਿਲੂਗੀ, ਚਾਹੇ ਉਹ ਥੋੜ੍ਹੀ ਬਹੁਤ ਸਸਤੀ ਹੋਵੇ। ਕਈ ਵਾਰੀ 100 ਕੁ ਰੁਪਏ 'ਚ ਹੁੰਦੀ ਹੈ, ਕਈ ਵਾਰੀ 150 'ਚ, ਕਿਤੇ 200 'ਚ ਵੀ ਹੁੰਦੀ ਹੈ, ਪਰ ਹੁੰਦੀ ਵਧੀਆ। ਲਓ ਜੀ ਦੋਸਤੋ, ਇੱਥੇ ਆਪਣੀ ਵਲੌਗ ਦੀ ਸਮਾਪਤੀ ਕਰ ਦਿੰਦੇ ਆਪਾਂ। ਇੱਦੋਂ ਅੱਗੇ ਰਸਤਾ ਆਪਾਂ, ਇੱਦੋਂ ਅੱਗੇ ਤਾਂ ਮੈਂ ਰਸਤਾ ਹੀ ਦਿਖਾਉਣ ਹੁੰਦਾ। ਇਸ ਰਸਤੇ ਦੀਆਂ ਆਪਾਂ ਵੀਡੀਓ ਬਹੁਤ ਵਾਰੀ ਬਣਾ ਲਈਆਂ। ਤੇ ਅੱਜ ਵਾਲੀ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਹੈ ਜੀ ਸਾਰਿਆਂ ਦਾ।